BJP ਲੀਡਰ ਹਰਜੀਤ ਸਿੰਘ ਗਰੇਵਾਲ ਨੇ ਫਿਰ ਦਮ ਭਰਿਆ ਕਿ ਮੋਦੀ ਸਰਕਾਰ ਕਿਸਾਨਾਂ ਦੇ ਨਾਲ ਹੈ। ਉਹਨਾਂ ਧਰਨਾਕਾਰੀਆਂ ਨੂੰ ਵੀ ਕੋਸਿਆ, ਕਿਹਾ ਕਿ ਹਰ ਗੱਲ ਤੇ ਧਰਨਾ ਠੀਕ ਨਹੀਂ, ਅਪੀਲ ਕੀਤੀ ਕਿ ਮੁੱਦਿਆਂ ਤੇ ਗੱਲਬਾਤ ਬੈਠ ਕੇ ਹੋਵੇਗੀ। ਬੀਜੇਪੀ ਲੀਡਰਾਂ ਨੂੰ ਪਿੰਡਾਂ 'ਚ ਨਾ ਵੜਨ ਦੇਣ ਨੂੰ ਉਹਨਾਂ ਗੁੰਡਾਗਰਦੀ ਕਰਾਰ ਦਿੱਤਾ।
ਰਾਜੇਵਾਲ ਕਾਮਰੇਡ ਨਹੀਂ, ਇਹ ਤਾਂ ਅਸਲ 'ਚ ਕਾਮਰੇਡ ਜਿਹੜੀ ਫੈਕਟਰੀ 'ਤੇ ਜਾ ਕੇ ਝੰਡਾ ਲਾ ਦਿੰਦੇ ਆ ਨਾ, ਜਦੋਂ ਤੱਕ ਉਹ ਮੇਰੇ ਸ਼ੇਰ ਬੰਦ ਨਾ ਕਰਵਾ ਦੇਣ ਉਹ ਜਾਂਦੇ ਨਹੀਂ। ਇਹ ਕਿਸਾਨਾਂ ਤੇ ਕਾਮਰੇਡਾਂ ਨੇ ਝੰਡਾ ਗੱਡਤਾ ਅਸਲ 'ਚ। ਰਾਜੇ ਇਹ ਵਿਚਾਰਧਾਰਕ ਲੜਾਈ ਲੜ ਰਹੇ ਆ, ਇਹ ਕੋਈ ਸਾਡੇ ਨਾਲ ਕਿਸਾਨ ਦੀ ਲੜਾਈ ਥੋੜ੍ਹਾ ਲੜ ਰਹੇ ਆ। ਕਿਸਾਨ ਦੇ ਹਿੱਤ ਦੀ ਗੱਲ ਹੋਵੇ ਤਾਂ ਅਸੀਂ ਸਾਰਾ ਕੁਝ ਕਰਨ ਨੂੰ ਤਿਆਰ ਹਾਂ। ਮੈਂ ਤੁਹਾਡੇ 'ਚ ਐਡਮਿਟ ਕਰਦਾ ਕਿਸਾਨ ਦੀ ਸਮੱਸਿਆ ਹੈਗੀ ਆ, ਉਹਦਾ ਹੱਲ ਵੀ ਹੋਣਾ ਚਾਹੀਦਾ, ਪਰ ਉਹ ਤਾਂ ਗੱਲਬਾਤ ਤਾਂ ਬੈਠ ਕੇ ਹੋਊਗੀ ਨਾ। ਗੱਲਬਾਤ ਇੱਦਾਂ ਥੋੜ੍ਹਾ ਹੋਣੀ ਹੈ ਕਿ ਤੁਸੀਂ ਹਰ ਗੱਲ 'ਤੇ ਹੀ। ਹੁਣ ਮੇਰੀ ਗੱਲ ਸੁਣੋ, ਇਹ ਭਲੇ ਮਾਨਸ ਦੇ ਰਾਹੁਲ ਗਾਂਧੀ, ਮੈਂ ਉਹਦੇ ਵੀ ਚਰਨਾਂ 'ਚ ਨਮਨ ਕਰਦਾ, ਉਹਦਾ ਬਹੁਤ ਹੀ ਵਿਦਵਾਨ ਆ। ਉਹ ਭਲੇ ਮਾਨਸ ਕਹਿੰਦੇ ਉਹ WTO ਤੋਂ ਬਾਹਰ ਆ ਜਾਓ। ਪਹਿਲੀ ਗੱਲ ਤਾਂ WTO ਦਾ ਐਗਰੀਮੈਂਟ ਅਸੀਂ ਕੀਤਾ, ਕਾਂਗਰਸ ਦੀ ਸਰਕਾਰ ਨੇ ਕੀਤਾ, ਰਾਹੁਲ ਦੀ ਸਰਕਾਰ ਨੇ ਕੀਤਾ, ਅਸੀਂ ਨਹੀਂ ਕੀਤਾ। 145 ਤੋਂ ਵੱਧ ਮੁਲਕ ਉਹਦੇ 'ਚ ਨੇ, ਉਹਦੇ 'ਚ ਖਾਲੀ ਕਿਸਾਨਾਂ ਦਾ ਹੀ ਮਸਲਾ, ਉਹਦੇ 'ਚ ਬਾਕੀ ਵਪਾਰ ਵੀ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਉਹਦੇ 'ਚ। ਉਹਦੇ 'ਚ ਕਹਿੰਦੇ ਬਾਹਰ ਆ ਜਾਓ, ਸ਼ਾਮਲ ਤੁਸੀਂ ਕਰਕੇ ਬਾਹਰ ਅਸੀਂ ਆ ਜਾਈਏ, ਫਿਰ ਕਹੋਗੇ ਮੁਲਕ ਦਾ ਸੱਤਿਆਨਾਸ਼ ਮਾਰਤਾ, ਮੁਲਕ ਖਿਲਾਫ ਹੀ ਤਾਂ ਹੋਣਗੇ ਸਾਡੇ ਫਿਰ। ਤੇ ਇਹ ਸਾਰੀਆਂ ਚੀਜ਼ਾਂ ਸੋਚਣ ਵਾਲੀਆਂ ਨੇ। ਜਦੋਂ ਬੋਲਦਾ ਭਲਾ ਮਾਨਸ ਉਦੋਂ ਸੋਚੇ। ਫਿਰ ਉਹ ਕਹਿੰਦੇ ਆ ਸਵਾਮੀਨਾਥਨ, ਡਾਕਟਰ ਸਵਾਮੀਨਾਥਨ ਜੀ ਦੀ ਰਿਪੋਰਟ, ਹੁਣ ਤਾਂ ਉਹ ਦੁਨੀਆ 'ਚ ਰਹੇ ਨਹੀਂ, ਚਲੇ ਗਏ। ਸਵਾਮੀਨਾਥਨ ਜੀ ਜਿਹੜੇ ਆ, ਉਹਨਾਂ ਦੀ ਰਿਪੋਰਟ 6 ਸਾਲ ਕਾਂਗਰਸ ਦੇ ਰਾਜ 'ਚ ਆਈ ਹੋਈ ਸੀ, ਠੰਡੇ ਬਸਤੇ 'ਚ ਪਈ ਰਹੀ, ਇਹਨਾਂ ਨੇ ਲਾਗੂ ਨਹੀਂ ਕੀਤੀ। ਜਦੋਂ ਅਸੀਂ ਆਏ, ਅਸੀਂ ਕਿਹਾ ਵੀ ਅਸੀਂ ਇਹ ਲਾਗੂ ਕਰਾਂਗੇ, ਤਾਂ ਸਵਾਮੀਨਾਥਨ ਜੀ ਮਰਨ ਤੋਂ ਪਹਿਲਾਂ, ਉਹਨਾਂ ਦਾ ਦੇਹਾਂਤ ਹੋਣ ਤੋਂ ਪਹਿਲਾਂ ਖੁਦ ਇਹ ਮੀਡੀਆ 'ਚ ਕਹਿ ਗਏ ਨੇ, ਆਰਟੀਕਲ ਹੈਗੇ ਆ, ਕਿ ਅਗਰ ਮੋਦੀ ਸਰਕਾਰ ਨੇ ਮੇਰੀਆਂ ਸਭ ਤੋਂ ਜ਼ਿਆਦਾ ਮਦਾਂ ਜਿਹੜੀਆਂ ਨੇ ਲਾਗੂ ਕਰਤੀਆਂ ਨੇ। ਇਹ ਉਹਨਾਂ ਨੇ ਕਿਹਾ, ਮੈਂ ਨਹੀਂ ਕਹਿ ਰਿਹਾ, ਤੁਸੀਂ ਸਾਰਿਆਂ ਨੇ ਪੜ੍ਹਿਆ। ਤੇ ਇਸ ਕਰਕੇ ਉਹ ਰਾਹੁਲ ਗਾਂਧੀ ਜਿਹੜੀਆਂ ਅੱਜ ਗੱਲਾਂ ਕਰਦੇ ਨੇ, ਕਿ ਉਹ ਕਿਸਾਨ ਹਿੱਤ ਦੀਆਂ ਗੱਲਾਂ ਨੇ? ਕਿਸਾਨ ਜੇ ਸਾਡੇ ਨਾਲ ਨਾ ਹੋਵੇ, ਅਸੀਂ ਦੇਸ਼ 'ਚ ਕਿਵੇਂ ਜਿੱਤ ਜਾਈਏ, ਕਿੱਦਾਂ ਸਰਕਾਰ ਬਣਾ ਜਾਈਏ, ਕਿਵੇਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਬਣ ਜਾਈਏ? ਕਿਸਾਨ ਸਾਡੇ ਨਾਲ। ਇਹ ਕਿਸਾਨ ਨਹੀਂ ਹੈ ਖਾਲੀ, ਇਹ ਕਹੇ ਜੇ ਕਿਸਾਨ ਨੇ। ਮੈਂ ਦੱਸਦਾ, ਮੈਂ ਭਾਰਤੀ ਜਨਤਾ ਪਾਰਟੀ ਦੇ ਕਿਸਾਨ ਮੋਰਚੇ ਦਾ ਆਲ ਇੰਡੀਆ ਇੰਚਾਰਜ ਵੀ ਰਿਹਾ, ਉਹਦਾ ਆਲ ਇੰਡੀਆ ਜਨਰਲ ਸੈਕਟਰੀ ਵੀ ਰਿਹਾ। ਸਾਡੇ ਨਾਲ 2 ਲੱਖ, 10,000, 20 ਲੱਖ, 50 ਲੱਖ ਕਿਸਾਨ ਜੁੜੇ ਹੋਣਗੇ, ਪਰ ਉਹ ਕਿਸਾਨ ਜਿਹੜੇ ਸੀ ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ, ਭਾਜਪਾ ਨਾਲ ਜੁੜੇ ਸੀ ਨਾ। ਤੇ ਮੈਂ ਕੋਈ ਗੱਲ ਕਰਦਾ ਸੀ ਤਾਂ ਜ਼ਰੂਰੀ ਨਹੀਂ ਕਿ ਉਹ ਸਾਰੀ ਕਿਸਾਨ ਹਿੱਤ ਦੀ ਹੋਵੇ, ਉਹ ਮੇਰੀ ਵਿਚਾਰਧਾਰਾ ਤੋਂ ਪ੍ਰੇਰਿਤ ਵੀ ਸੀ।
ਇਸੇ ਤਰ੍ਹਾਂ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਜਥੇਬੰਦੀਆਂ ਦਾ ਅੰਦੋਲਨ ਆ, ਕਿਸਾਨ ਦਾ ਨਹੀਂ ਹੈ। ਇਹ ਜਥੇਬੰਦੀਆਂ ਵੀ ਆਪਦੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ। ਕੋਈ ਕਾਮਰੇਡ ਹੈਗਾ, ਕੋਈ ਮਾਓਵਾਦੀ ਹੈਗਾ, ਕੋਈ ਕੁਛ ਹੈਗਾ। ਜੇ ਤਾਂ ਰਾਜੇਵਾਲ ਜੀ ਨੇ, ਉਹਨਾਂ ਦਾ ਕਿਸੇ ਨਾਲ ਨਹੀਂ ਸੰਬੰਧ, ਉਹ ਕਿਸਾਨ ਹਿੱਤ ਦੀ ਗੱਲ ਕਰਦੇ ਆ। ਤੇ ਇਸੇ ਤਰ੍ਹਾਂ ਤੁਸੀਂ ਆਪ ਹੀ ਦੱਸਿਆ ਮੈਨੂੰ ਹੁਣ ਵੀ ਉਹ ਆ ਕਹਿੰਦੇ ਸੀ, ਉਹਨਾਂ ਨੇ ਬਿਲਕੁਲ ਠੀਕ ਗੱਲ ਕਹੀ। ਹੁਣ ਮੇਰੀ ਗੱਲ ਸੁਣੋ, ਭਾਜਪਾ ਦੇ ਅਸੀਂ 4-5 ਬੰਦੇ ਪਿੰਡਾਂ 'ਚ ਜਾਂਦੇ ਆ, ਕੋਈ 10 ਬੰਦੇ ਉੱਠ ਕੇ ਕਹਿੰਦੇ ਆ, ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਚਲੋ ਸਾਡੀ ਹੱਤਿਆ ਵੀ ਕਰ ਦੇਣ, ਸਾਨੂੰ ਨਾ ਵੜਨ ਦੇਣ ਪਿੰਡਾਂ 'ਚ, ਉਹਦੇ ਨਾਲ ਕਿਸਾਨ ਦਾ ਕੀ ਹਿੱਤ ਹੈ ਜੀ? ਉਹ ਤਾਂ ਇਹਨਾਂ ਦੀ ਗੁੰਡਾਗਰਦੀ ਸਫਲ ਹੋਈ ਹੈ। ਇਹ ਆਤੰਕ ਫੈਲਾ ਰਹੇ ਆ, ਇਹ ਡੈਮੋਕ੍ਰੈਟਿਕ ਨਹੀਂ ਹੈਗੇ। ਹਰ ਕਿਸੇ ਨੂੰ ਆਪਦੀ ਗੱਲ ਕਹਿਣ ਦਾ ਹੱਕ ਹੁੰਦਾ ਡੈਮੋਕ੍ਰੇਸੀ 'ਚ। ਇਸ ਲਈ ਜਿਹੜੀ ਗੱਲ ਆ, ਅਸੀਂ ਕਿਸਾਨ ਹਿੱਤ ਦੀ ਗੱਲ ਕਰਦੇ ਹਾਂ। ਕਿਸਾਨ ਦੀਆਂ ਸਮੱਸਿਆਵਾਂ ਹੈਗੀਆਂ ਨੇ, ਉਹਦਾ ਹੱਲ ਵੀ ਕਰਾਵਾਂਗੇ, ਉਹਦਾ ਹੱਲ ਕਰਾਵਾਂਗੇ। ਸਾਡੇ ਮੰਤਰੀਆਂ ਨੇ ਵੀ ਕਿਹਾ, ਹੁਣ ਅਸੀਂ ਜਾ ਰਹੇ ਹਾਂ, ਸਾਡੀ 8 ਮੈਂਬਰਾਂ ਦੀ ਇੱਕ ਕਮੇਟੀ ਬਣੀ ਹੈ, ਐਗਰੀਕਲਚਰ ਮਿਨਿਸਟਰ ਨਾਲ ਮੀਟਿੰਗ ਵੀ ਕਰਨੀ ਹੈ। ਜੇ ਪ੍ਰਧਾਨ ਮੰਤਰੀ ਜੀ ਨਾਲ ਜ਼ਰੂਰਤ ਪਈ, ਉਹ ਵੀ ਕਰਾਂਗੇ। ਔਰ ਬਜਟ ਵੀ ਕਿਸਾਨ ਹਿੱਤੂ ਬਣਾਇਆ, 1,25,000 ਕਰੋੜ ਜਿਹੜਾ ਰੁਪਇਆ ਫੰਡ ਜਿਹੜਾ ਖੇਤੀ ਦਾ, ਪਹਿਲੀ ਵਾਰ ਇੰਨਾ ਫੰਡ ਰੱਖਿਆ ਗਿਆ। ਉਹ ਜਿਹੜਾ ਕਹਿੰਦੇ ਪੰਜਾਬ ਲਈ ਕੁਝ ਨਹੀਂ ਕੀਤਾ, ਅਰੇ ਪੰਜਾਬ ਦੀ ਅਗਰੇਰੀਅਨ ਬੇਸਡ ਇਕਨੋਮੀ ਆ, ਐਗਰੀਕਲਚਰ ਤੇ ਡਿਪੈਂਡ ਕਰਦਾ, ਤੇ ਜਿਹੜਾ ਦੇਸ਼ ਨੂੰ ਜਾਊਗਾ ਉਹ ਵੰਡਵਾਂ ਫੰਡ ਪੰਜਾਬ ਨੂੰ ਵੀ ਤਾਂ ਹੋਣਾ। ਉਹ ਤਾਂ ਭਲੇ ਮਾਨਸ ਬੁੱਧੀਹੀਨ ਨੇ ਜਿਹੜੇ ਇਹ ਗੱਲਾਂ ਕਰਦੇ ਨੇ ਜਾਂ ਬਦਮਾਸ਼ ਨੇ, ਦੋ ਹੀ ਲੋਕ ਇਦਾਂ ਦੀ ਗੱਲ ਕਰਦੇ ਆ। ਜੇ ਉਹ ਇਮਾਨਦਾਰ ਨੇ ਤਾਂ ਉਹ ਇਮਾਨਦਾਰੀ ਨਾਲ ਗੱਲ ਕਰਨਗੇ। ਕਿਸਾਨ ਨੂੰ ਮੋਦੀ ਜੀ ਨੇ ਬਹੁਤ ਕੁਝ ਦਿੱਤਾ, ਅੱਗੇ ਵੀ ਦੇਣਾ।